ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਇਹ ਵਿਸ਼ੇਸ਼ ਪ੍ਰੋਗਰਾਮ ਜੌਹਰੇ ਸ਼ਮਸ਼ੀਰ, ਜੋ ਕਿ ਸਿੱਖ ਸ਼ਸਤਰ ਵਿੱਦਿਆ ਨਾਲ ਸੰਬੰਧਿਤ ਇਹ ਮੁਕਾਬਲੇ ਹੋ ਰਹੇ ਹਨ। ਇਹ ਮੁਕਾਬਲੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਦੇ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਸ਼ਤਾਬਦੀ ਨੂੰ ਸਮਰਪਿਤ ਕਰਾਏ ਜਾ ਰਹੇ ਹਨ। ਇਹ ਜੋ ਮੁਕਾਬਲੇ ਹਨ, ਇਹ ਸ਼੍ਰੋਮਣੀ ਸਿੱਖ ਸ਼ਸਤਰ ਵਿੱਦਿਆ ਕੌਂਸਲ ਵੱਲੋਂ ਕਰਵਾਏ ਜਾ ਰਹੇ ਹਨ। ਇਹਨਾਂ ਦਾ ਮੁੱਖ ਮਕਸਦ ਜਿਹੜੇ ਜੁਝਾਰੂ ਵੀਰ ਹਨ, ਉਹਨਾਂ ਦੇ ਸ਼ਸਤਰਾਂ ਦੀ ਪਰਖ ਹੋਏਗੀ ਅਤੇ ਨਾਲ ਦੀ ਨਾਲ ਜੁਝਾਰੂ ਵੀਰ ਦੇ ਜਿਹੜੀ ਯੁੱਧ ਕਲਾ, ਉਸ ਦੀ ਵੀ ਪਰਖ ਹੋਏਗੀ, ਕਿਉਂਕਿ ਉਹ ਵੀਰ ਜੋ ਸ਼ਸਤਰ ਕਿਸ ਤਰੀਕੇ ਨਾਲ ਚਲਾ ਰਿਹਾ, ਉਹਦੀ ਸ਼ਸਤਰ ਦੀ ਕੁਆਲਿਟੀ ਕੀ ਹੈ। ਇਹਦਾ ਮੁੱਖ ਮਕਸਦ ਸਾਨੂੰ ਸ਼ਸਤਰ ਵਿੱਦਿਆ ਜੋ ਅਸੀਂ ਅਲੋਪ ਹੁੰਦੀ ਜਾ ਰਹੀ ਹੈ ਸਾਡੀ, ਉਸ ਨੂੰ ਪੁਨਰ ਸੁਰਜੀਤ ਕਰਨਾ ਸਾਡਾ ਮਕਸਦ ਇਹ ਹੈ, ਕਿਉਂਕਿ ਸਾਨੂੰ ਗੁਰੂ ਸਾਹਿਬ ਦਾ ਹੁਕਮ ਹੈ, ਇਹ ਮੋਰੇ ਆਗਿਆ ਸੁਨੋ ਰੇ ਪਿਆਰੇ, ਬਿਨਾਂ ਸ਼ਸਤਰ ਕੇ ਸੰਗ ਦੇਉ ਨਾ ਦਿਦਾਰੇ। ਗੁਰੂ ਦੇ ਸਿੱਖ ਨੂੰ ਹੁਕਮ ਹੈ ਕਿ ਜਦੋਂ ਵੀ ਗੁਰੂ ਕੇ ਸਿੱਖ ਨੇ ਕਿਤੇ ਵਿਚਰਨਾ ਹੈ, ਸ਼ਸਤਰਧਾਰੀ ਹੋ ਕੇ ਵਿਚਰਨਾ ਹੈ। ਇਹ ਸ਼ਸਤਰ ਅਸੀਂ ਕਿਸੇ ਨੂੰ ਡਰਾਉਣ ਦੇ ਲਈ ਜਾਂ ਧਮਕਾਉਣ ਦੇ ਲਈ ਨਹੀਂ ਪਾਉਣੇ ਹੈ। ਇਹ ਸ਼ਸਤਰ ਗਰੀਬ ਗੁਰਬੇ ਦੀ ਰੱਖਿਆ ਅਤੇ ਜਰਵਾਣੇ ਦੀ ਭੱਖਿਆ ਵਾਸਤੇ ਹੈ। ਇਸ ਜੋ ਅੱਜ ਦਾ ਜੋ ਮੁਕਾਬਲਾ ਹੋ ਰਿਹਾ ਹੈ, ਇਹ ਵਿੱਚ ਇਸ ਵਿੱਚ ਕਈ ਪੜਾਅ ਰੱਖੇ ਹਨ। ਉਹ ਪੜਾਅ ਦਰ ਪੜਾਅ ਜਿਹੜਾ ਖਿਡਾਰੀ ਇਸ ਨੂੰ ਕੁਆਲੀਫਾਈ ਕਰਦਾ ਜਾਏਗਾ, ਉਸ ਤੋਂ ਬਾਅਦ ਉਸ ਨੂੰ ਬੜੇ ਹੀ ਕੀਮਤੀ ਇਨਾਮਾਂ ਦੇ ਨਾਲ ਸਨਮਾਨਿਤ ਕੀਤਾ ਜਾਏਗਾ। ਇਸ ਸਮਾਗਮ ਦੀ ਅੱਜ ਦੀ ਇੱਕ ਮੁੱਖ ਵਿਸ਼ੇਸ਼ਤਾ ਇਹ ਹੈ ਕਿ ਜਿਹੜੇ ਦਰਸ਼ਕ ਦੇਖਣ ਆਏ ਹਨ, ਜਿਹੜੇ ਵੀਰ ਭੈਣਾਂ ਦੇਖਣ ਆਏ, ਜਿਹੜੀਆਂ ਸੰਗਤਾਂ ਦੇਖਣ ਆਈਆਂ ਹਨ, ਉਹਨਾਂ ਨੂੰ ਵੀ ਸਿੱਖ ਧਰਮ ਸੰਬੰਧੀ ਸਵਾਲ ਜਵਾਬ ਪੁੱਛੇ ਜਾਂਦੇ ਹਨ। ਜਿਹੜੇ ਸਹੀ ਜਵਾਬ ਦੇ ਦਿੰਦੇ ਹਨ, ਉਹਨਾਂ ਨੂੰ ਵੀ ਸ਼ਸਤਰਾਂ ਦੇ ਨਾਲ ਸਨਮਾਨਿਤ ਕੀਤਾ ਜਾਂਦਾ ਹੈ। ਇਸ ਦਾ ਸਾਡਾ ਮੁੱਖ ਮਕਸਦ ਸ਼ਸਤਰਾਂ ਨਾਲ ਪਿਆਰ, ਸ਼ਸਤਰਾਂ ਦਾ ਸਤਿਕਾਰ, ਕਿਉਂਕਿ ਗੁਰੂ ਸਾਹਿਬ ਦਾ ਹੁਕਮ ਹੈ, ਅਸ ਕਿਰਪਾਨ ਖੰਡੋ ਖੜਗ ਤੁਪਕ ਤੌਰ ਅਰ ਤੀਰ, ਸਾਹਿਬ ਸਰੋਹੀ ਸਹਿਤੀ ਜੈ ਹਮਾਰੇ ਪੀਰ। ਸਾਡੇ ਪੀਰ ਹਨ, ਇਹਨਾਂ ਦਾ ਮਾਣ ਸਤਿਕਾਰ ਕਰਨਾ ਹਰ ਸਿੱਖ ਦਾ ਫਰਜ਼ ਹੈਗਾ। ਬਹੁਤ ਬਹੁਤ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਰਣਜੀਤ ਸਿੰਘ, ਦਮਦਮੀ ਟਕਸਾਲ, ਮੁੱਖ ਸੇਵਾਦਾਰ, ਸਿੱਖ ਯੂਥ ਫੈਡਰੇਸ਼ਨ ਭਿੰਡਰਾਂਵਾਲਾ। ਅੱਜ ਗੁਰੂ ਨਗਰੀ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਸ਼੍ਰੋਮਣੀ ਸਿੱਖ ਸ਼ਸਤਰ ਵਿਦਿਆ ਕੌਂਸਲ ਦੇ ਵੱਲੋਂ ਇੱਕ ਬੜਾ ਹੀ ਨਿਵੇਕਲਾ ਤੇ ਅਲੌਕਿਕ ਉਪਰਾਲਾ ਕੀਤਾ ਗਿਆ ਆ, ਜੌਹਰ ਏ ਸ਼ਮਸ਼ੀਰ, ਤਾਂ ਜੋ ਸਿੱਖਾਂ ਦੇ ਵਿੱਚ ਜਾਗਰਤੀ ਪੈਦਾ ਕੀਤੀ ਜਾ ਸਕੇ ਅਤੇ ਹਰੇਕ ਸਿੱਖ ਉਹ ਸ਼ਸਤਰਧਾਰੀ ਹੋਵੇ, ਕਿਉਂਕਿ ਸਾਡੇ ਗੁਰੂ ਸਾਹਿਬਾਨਾਂ ਦਾ ਹੁਕਮ ਆ, ਕਿਰਪਾਨ ਪਾਨ ਧਾਰੀਆਂ ਕਰੋੜ ਪਾਪ ਟਾਰੀਆਂ। ਇਹਨਾਂ ਸ਼ਸਤਰਾਂ ਨੂੰ ਪੀਰ ਕਿਹਾ ਗਿਆ ਆ। ਅਸ ਕਿਰਪਾਨ ਖੰਡੋ ਖੜਗ ਤੁਬਕ ਤਬਰ ਅਰ ਤੀਰ, ਸੈਫ ਸਰੋਹੀ ਸਹਿਤੀ ਯਹ ਹਮਾਰਾ ਪੀਰ। ਸਾਡੇ ਰਹਿਤਨਾਮਿਆਂ ਦੇ ਵਿੱਚ ਬਚਨ ਆ, ਖਾਲਸਾ ਸੋ ਜੋ ਸ਼ਸਤਰ ਕੋ ਧਾਰੇ, ਖਾਲਸਾ ਸੋ ਜੋ ਦੁਸ਼ਟ ਕੋ ਮਾਰੇ। ਸੋ ਅੱਜ ਨੌਜਵਾਨ ਉਹ ਪਤਿਤ ਪੁਣਾ ਅਤੇ ਨਸ਼ੇ ਨੂੰ ਤਿਆਗ ਕੇ ਤੇ ਖਾਲਸਾਈ ਬਾਣੀ ਬਾਣੇ ਦੇ ਧਾਰਨੀ ਹੋਣ, ਅੰਮ੍ਰਿਤਧਾਰੀ ਹੋਣ, ਕੇਸਾਧਾਰੀ ਹੋਣ ਤੇ ਸ਼ਸਤਰਧਾਰੀ ਹੋਣ ਅਤੇ ਜ਼ਬਰ ਜ਼ੁਲਮ ਦੇ ਖਿਲਾਫ ਹਰੇਕ ਸਿੱਖ ਨੂੰ ਜਿਹੜਾ ਸ਼ਸਤਰ ਆ ਉਹ ਧਾਰਨ ਕਰਨਾ ਚਾਹੀਦਾ ਆ ਤੇ ਹਰੇਕ ਸਿੱਖ ਪਰਿਵਾਰ ਦੇ ਘਰ ਜਿਹੜੇ ਸ਼ਸਤਰ ਆ ਉਹ ਹੋਣੇ ਚਾਹੀਦੇ ਆ। ਸੋ ਅਸੀਂ ਸਿੱਖ ਯੂਥ ਫੈਡਰੇਸ਼ਨ ਭਿੰਡਰਾਂਵਾਲਾ ਵੱਲੋਂ ਸ਼੍ਰੋਮਣੀ ਸਿੱਖ ਸ਼ਸਤਰ ਵਿਦਿਆ ਕੌਂਸਲ ਨੇ ਜੋ ਉਪਰਾਲਾ ਕੀਤਾ ਆ ਜੌਹਰ ਸ਼ਮਸ਼ੀਰ, ਉਹਦੀ ਵੱਧ ਤੋਂ ਵੱਧ ਜਿਹੜੀ ਸ਼ਲਾਘਾ ਆ ਉਹ ਕਰਦੇ ਆ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।